ਸਮਾਨ ਲਿਆ ਕਰਾਂਗੇ ਬਾਹਰ ਮਾੜਾ ਮੋਟਾ।
ਹੋਰ ਵੱਡੇ ਬਾਈ ਕਿਵੇਂ ਆ?
ਕਿਵੇਂ ਆ ਕਵਲ ਫਿਰ ਤੂੰ ਠੀਕ ਰਹਿਣਾ ਹੁਣ?
ਹਾਂ ਹਾਂ ਵਧੀਆ,
ਹੋਰ ਕਿਵੇਂ ਆ ਫਸਲਵਾੜੀ ਤੇਰੀ?
ਫਸਲਵਾੜੀ ਪੂਰੀ ਵਧੀਆ।
ਹੋਰ ਚਾਚਾ ਕਿਵੇਂ ਆ?
ਵਧੀਆ ਬਿੱਟੂ ਪੁੱਤ, ਹੋਰ ਅੱਜ ਬੈਠ ਇੱਥੇ।
ਹੋਰ ਬਿੱਟੂ ਬਾਈ? ਵਧੀਆ ਵਧੀਆ। ਹੋਰ ਠੀਕ।
ਕਿਵੇਂ ਇਕੱਠੇ ਹੋਏ ਫਿਰਦੇ ਹੋ?
ਉਹ ਬਸ
ਓ ਯਾਰ
ਰਹਿੰਦੇ ਹੋ ਕਿਤੇ?
ਅੱਜ ਹੀ ਆਇਆ, ਇਹ ਵੀ ਗੇੜੇ ਗੋੜੇ ਖਾਂਦਾ ਤੇਰਾ ਚਾ- ਚਾਚਾ
ਅੱਛਾ ਅੱਛਾ।
ਹਾਂ,
ਸੱਚ ਉਹ ਦੱਸ ਕਿਵੇਂ ਉੱਤੇ ਸਿੱਟੀ ਆਉਂਦੇ ਚਾਚੇ ਨੂੰ ਮੂਹਰੇ ਗੱਡੀ 'ਚ?
ਕੋਲ।
ਉਹਦਾ ਦੱਸ ਦੇਣਾ ਸਾਹ ਤਾਂ ਲੈ ਲੈ ਪਤੰਦਰਾ।
ਉਹ ਮੈਂ ਕਿਹਾ ਪੁੱਛ ਲਈਏ ਉਹਦੇ ਤੈਨੂੰ ਪੁੱਛ, ਉਹਦੇ ਰਾਤ ਨੂੰ ਨਹੀਂ ਤੁਸੀਂ ਲਈ ਆਉਂਦੇ ਸੀ ਗੱਡੀ 'ਚ?
ਕਿੱਦੇ ਗੱਲ ਦੱਸਦਾ, ਕਿੱਦੇ ਵਾਲੀ? ਉਹ ਤੇਰੇ ਚਾਚੇ ਨੂੰ ਹੀ ਪੁੱਛ।
ਓਏ ਚਾਚੇ ਨਾਲ ਇਹਨੇ ਚੰਗੀ ਨਹੀਂ ਕੀਤੀ।
ਕੀ ਹੋਇਆ ਚਾਚਾ? ਕਿਵੇਂ?
ਮੈਂ ਸਬਜ਼ ਸੁਬਜ਼ ਖਾਣਾ ਸੀਗਾ ਵਿਆਹ 'ਚ ਗੋਲੀ ਕੇ ਦੇ,
ਹਾਂ ਹਾਂ
ਉਹ ਮੈਂ ਦੱਸਦਾ, ਮੈਂ ਦੱਸਦਾ,
ਤੇ ਮੈਂ ਬਹਿ ਗਿਆ, ਤੂੰ ਇਹ ਤੋਂ ਪੁੱਛ ਲਾ, ਮੇਰਾ
ਹਾਂ
ਮੈਂ ਦੱਸਦਾ।
ਤਾਂ ਇਹਨੇ ਪਿੱਛਾ ਕਟਾਤਾ।
ਉਹ ਪਿੱਛ- ਉਹ ਯਾਰ ਕੀ ਹੋਇਆ ਗੱਲ, ਉੱਥੇ ਵਿਆਹ ਤੇ ਸੱਦ ਲਿਆ ਸਾਨੂੰ ਗੋਲੀ ਨੇ, ਕੋਟ ਫੱਤੇ ਵਾਲੇ ਨੇ, ਤੇ ਫਿਰ ਇਹ ਵੀ ਜਾ ਵੜਿਆ।
ਹੈ ਓਏ। ਹੂੰ। ਹਾਂ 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 ਹਾਂ
ਓਏ ਭੋਲੇ ਨੂੰ ਲੈ ਕੇ ਜਾਂਦੇ ਸੀ, ਭੋਲਾ ਕਹਿੰਦਾ ਪਤਾ ਨੀ ਕਿੱਧਰ ਜਾ ਵੜਿਆ। ਫਿਰ ਕਹਿੰਦਾ ਚੱਲ ਦੋਵੇਂ ਹੀ ਚੱਲਦੇ ਆ ਅਸੀਂ ਚੰਗੇ ਭਲੇ।
ਹਾਂ। ਨਹੀਂ ਇਹ ਕਾਹਤੋਂ ਲਿਬੜਿਆ ਵਿਆਹ ਤਾਂ ਠੀਕ ਆ।
ਉਹ ਤੈਨੂੰ ਦੱਸਦਾ ਗੱਲ ਤਾਂ ਮੈਂ ਤੈਨੂੰ ਇਹ ਆਪੇ ਦੱਸੂ ਫਿਰ।
ਅੱਛਾ ਠੀਕ ਆ।
ਉੱਥੇ ਕੀ ਹੋ ਗਿਆ ਸੀ, ਪਿੱਛੇ ਵਿਚਾਲੇ ਜਿਹੇ ਬਹਿ ਗਏ ਜਾ ਕੇ, ਤੇ ਮੁੰਡੇ ਦਾ ਵਿਆਹ ਸੀ, ਉਹ ਤੈਨੂੰ ਪਤਾ ਉਹਨਾਂ ਦੇ ਬੁੜੀਆਂ ਵੀ ਦਾਰੂ ਪੀਂਦੀਆਂ।
ਹੂੰ। ਹਾਂ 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 ਹਾਂ।
ਤੇ ਉੱਥੇ ਕੀ ਹੋ ਗਿਆ, ਤੇ ਗੋਲੀ ਬਿੰਦ ਕੁਛ ਆ ਜੀ, ਆ ਜਾ ਚਾਚਾ ਗਾਹਾਂ ਜੱਸੀ ਵਾਲੇ ਦਾ ਚਾਹ ਜਾ ਗਾਂ, ਤੇ ਭਰਾਵਾ ਗਾਹਾਂ ਭਾਲਿਆ ਜਾ ਕੇ।
ਹੂੰ। ਹਾਂ ਹਾਂ।
ਉੱਥੇ ਪਤਾ ਨੀ ਕੀ ਗੱਲ ਹੋ ਗਈ, ਤੇ ਮੀਟ ਲੜ ਪਏ, ਤੇ ਭਰਾਵਾ ਮੀਟ ਦਾ ਡੌਂਗਾ ਆ ਕੇ ਉੱਥੇ ਊਂ ਲੜ ਪਏ, ਚਾਚਾ ਤਾਂ ਊਂ ਹੀ ਲਵੇਟ ਚ ਆ ਗਿਆ।
ਅੱਛਾ। ਚਾਚਾ ਲੜ ਪਏ ਕਿ ਉਹ ਆਪਸ ਚ ਲੜ ਪਏ?
ਫਿਰ ਤੈਨੂੰ ਚਾਚੇ ਨੂੰ ਪੁੱਛ।
ਅੱਛਾ।
ਉਹ ਮੈਂ ਦੱਸਦਾ ਭਤੀਜ, ਮੈਨੂੰ ਲੈ ਗਿਆ, ਕਹਿੰਦਾ ਮੂਹਰੇ ਬਹਿ ਜਾ, ਅਗਲੇ ਦੇ ਪ੍ਰਾਹੁਣੇ ਧਿਆਉਣੇ ਹੁੰਦੇ ਆ।
ਹਾਂ ਹਾਂ ਹਾਂ
ਉਹਨਾਂ ਨੂੰ ਜੈਲਸੀ ਹੋ ਗਈ ਮੇਰੇ ਤੇ, ਮੈਂ ਵੀ ਦੋ ਕੁ ਘੁੱਟ ਪੀ ਕੇ ਬੈਲੀ ਬਣ ਬੈਠਾ ਸੀਗਾ, ਤੇ ਮੈਨੂੰ ਉਹਨਾਂ ਨੇ ਤਾਂ ਦੋ ਕੁ ਧੱਕੇ ਮਾਰੇ, ਮੈਨੂੰ ਤਾਂ ਬੈਟਰੀ ਕੁੱਟੀ ਗਏ।
ਹਾਂ ਹਾਂ। ਅੱਛਾ
ਭਤੀਜ, ਦੇ ਡੋਂਗੇ ਪੇ ਡੋਂਗਾ, ਦੇ ਡੋਂਗੇ ਪੇ ਡੋਂਗਾ,
ਉਹ
ਅੱਛਾ।
ਮੈਂ ਨਾ ਕਦੀ ਇਸਕੇ ਸਾਥ ਵਿਆਹ ਜਾਊਂਗਾ।
ਦੱਸ ਬਈ।
ਹਾਂ, ਇਹਨੇ ਤਾਂ ਮੇਰਾ ਸਾਰਾ ਸਬਜ਼ ਬਾਹਰ ਨਿਕਾਲਤਾ।
ਓਏ
ਖਾ ਸਬਜ਼ ਖਾਣ ਗਿਆ ਸੀ ਤੂੰ?
ਓਏ ਯਾਰ ਜਦੋਂ ਡੌਂਗਾ ਚੱਲ ਪਿਆ ਵੀ ਤੂੰ ਟੱਪਿਆ, ਇਹ ਤਾਂ ਮੇਚ।
ਹਾਂ। ਉਹ ਟੱਪੇ ਕਿੱਥੋਂ ਵਿਚਾਰਾ ਐਡਾ ਦਾ ਹੁਣ ਬੋਝਲ ਤਾਂ ਹੋਇਆ ਪਿਆ, ਤੂੰ ਲੈ ਕੇ ਗਿਆ ਸੀ।
ਓਏ ਬੁੱਢਾ ਬੰਦਾ ਦੱਸ ਕਿਵੇਂ ਟੱਪੇ, ਉਹਨਾਂ ਨੇ ਕੁੱਟ-ਕੁੱਟ ਖੁਰਕ ਪਾਤੀ
ਉਹੀ ਤਾਂ ਗੱਲ ਆ।
ਉਹ ਲ- ਉਹ ਲੜਾਈ ਤਾਂ ਇਹਦੀ ਕਾਹਨੂੰ ਸੀ,
ਮੇਰੇ।
ਹਾਂ
ਹੂੰ
ਇਹ ਲੜਦੇ ਤਾਂ ਕੋਈ ਹੋਰ ਸੀ। ਇਹਨੇ ਆਖਿਆ ਮੈਂ ਛੜਾਦਾ, ਹੁਣ ਦੱਸਦਾ ਨੀ ਸ਼ਰਮ ਦਾ ਮਾਰਾ।
ਹਾਂ। ਕੀ ਹੋ ਗਿਆ?
ਓਏ ਮੈਂ ਹੀਰੋ ਬਣ ਬੈਠਾ ਅਸਲ 'ਚ।
ਇਹ ਮੂਹਰੇ ਗੁੱਗੂ ਗਿੱਲ ਬਣ ਗਿਆ, ਇਹ ਮੂਹਰੇ ਗੁੱਗੂ ਗਿੱਲ ਬਣ ਗਿਆ।
ਹਾਂ ਹਾਂ।
ਤੇ ਮੁੜ ਕੇ ਭਰਾਵਾ ਉਹਨੇ ਦੋ ਵਾਰ ਵੇਖਿਆ, ਇਹ ਗਾਂ ਬਾਉਂਸਰ ਬਣਿਆ ਉੱਥੇ ਪੀ ਕੇ। ਪੁੱਛੇ ਤੋਂ
ਹਾਂ ਇਹ ਤਾਂ
ਤੈਨੂੰ ਪਤਾ ਅੱਜ ਕੱਲ ਹਰੇਕ ਬੰਦਾ ਬਦਮਾਸ਼ ਬਣਿਆ ਫਿਰਦਾ।
ਇਹ ਤਾਂ ਹੈ।
ਕਿਉਂ ਮੈਂ ਉਸ ਹਿਸਾਬ ਨਾਲ ਪੰਗਾ ਲੈ ਲਿਆ ਜਿਵੇਂ ਜਵਾਨੀ 'ਚ ਲੈ ਲੈਣਾ ਹੁੰਨਾ।
ਹਾਂ
ਤੇ ਤੈਨੂੰ ਪਤਾ ਅੱਜ ਕੱਲ ਦੇ ਮੁੰਡੇ ਵੀ ਛੁਰੀਆਂ,
ਉਹਦੀ ਪਤਾ ਲੱਗਿਆ ਤੱਤੇ।
ਹਾਂ
ਉਹ ਵੇਟਰ ਜੇ ਵੀ ਉਹਨਾਂ ਦੇ ਮੁੰਡੇ ਸੀਗਾ, ਗਾਹਾਂ ਆਲੂ ਵਾਂਗੂ ਦਵੱਲੀ ਫਿਰੇ ਉਹ ਮੈਨੂੰ, ਜਿਵੇਂ
ਹਾਂ। ਹੂੰ।
ਓਏ ਉਹ ਆਏ ਨਹੀਂ ਹੋਈ ਵੀ।
ਪਾਣੀ 'ਚ ਫਿਰਦਾ ਹੁੰਦਾ ਆਲੂ ਤੈਰਦਾ, ਉਹ ਮੈਂ ਕਿਤੇ ਛਾਨੀ ਇੱਧਰ ਚਿੱਤਰ ਤੇ ਕਦੇ ਇੱਧਰ ਤੇ।
ਹਾਂ ਹਾਂ।
ਤਾਂ ਫਿਰ ਬਾਈ ਮੇਰੇ ਤਾਂ ਤਿੰਨ ਦਿਨ ਪਿੱਛੇ ਹੀ ਦੁਖੀ ਗਿਆ, ਮੈਂ ਨਾ ਇਹਦੇ ਨਾਲ ਜਾਊਂ।
ਬਾਵਾ ਖੁੱਲਿਆ, ਬਾਵਾ ਖੁੱਲਿਆ।
ਖੋਲਿਆ ਕੀ, ਬੜਾ ਕੁਛ ਕਰਿਆ ਉਹਨਾਂ ਨੇ ਮੇਰੇ ਨਾਲ, ਬਹੁਤ ਕੁਛ ਕਰਿਆ।
ਉਹ ਮੈਂ ਤਾਂ ਭਰਾਵਾ ਪਾਸੇ ਹੀ ਰਹਿ ਗਿਆ, ਇਹ ਪਤਾ ਹੀ ਨਹੀਂ ਲੱਗਿਆ।
ਬਾਈ ਯਾਰ ਤੇਰੀ ਗਲਤ ਗੱਲ ਆ, ਤੂੰ ਨਾਲ ਲਿਆ ਕੇ ਕਟਾ ਲਿਆ। ਗੱਲ ਹੈ ਨਾ ਚਾਚਾ ਇਹ?
ਓਏ ਨਾਲ ਕਿ ਮੈਨੂੰ ਤਾਂ ਉਹਨਾਂ ਨੇ ਦੱਸਿਆ ਵੀ ਇਹ ਕਿਹੜਾ ਬਦਮਾਸ਼ ਬਣ ਗਿਆ ਉੱਥੇ। ਇਹਨੇ ਆਖਿਆ ਵੀ ਮੈਂ ਕੱਢ ਦੂੰ ਚਿੱਬ, ਕਹਿੰਦਾ ਉਹਨਾਂ ਨਾਲ।
ਓਹੋ। ਹੈ ਚਾਚਾ।
ਤੇ ਐ ਤਾਂ ਮੜੀ ਜਾਈ ਜਾਂਦੀ ਆ ਬਦਮਾਸ਼ੀ ਪੈਗ ਲਾ ਕੇ।
ਤੇ ਉਹ ਉਹ ਬਦਮਾਸ਼ੀ ਕਿਹੜਾ ਭੈਣ ਚੋਦ ਦਾ ਉਹ ਪੈ ਗਏ ਕੀੜਿਆਂ ਵਾਂਗੂ ਚੁੰਬੜ ਗਏ ਇਹਨੂੰ। ਤੇ ਤੇ ਮੁੜ ਕੇ ਕੀ ਕੀਤਾ, ਉਹਦੇ ਤੇ ਖੜਾ ਹੀ ਰਹਿ ਗਿਆ।
ਓਹੋ।
ਉਦੋਂ ਹੀ ਪਤਾ ਲੱਗਾ ਤੱਤੇ ਮੀਟ ਦਾ ਡੌਂਗ ਉੱਤੇ ਪਾਤਾ।
ਫਿਰ ਭਤੀਜ ਮੈਂ ਤੈਨੂੰ ਦੱਸਦਾ, ਮੈਨੂੰ ਪਤਾ ਵੀ ਨਹੀਂ ਲੱਗਿਆ ਕਿੱਧਰ ਭੱਜ ਭੁੱਜ ਗਿਆ ਇਹ ਛੱਡ ਕੇ।
ਹਾਂ। ਵੇ ਅੱਛਾ।
ਇਹ ਬੰਦੇ ਤੇ ਇਤਵਾਰ ਨਾ ਕਰਿਓ ਕਬਾਲ ਤੇ।
ਓਏ ਉਹ ਤਾਂ
ਹਾਂ ਠੀਕ ਹੈ।
ਹਾਂ,
ਯਾਰ ਮੇਰੀ ਗੱਲ ਸੁਣ, ਮੈਂ ਤਾਂ ਜਦੋਂ ਨੂੰ ਆਇਆ ਉਦੋਂ ਤਾਂ ਸਿਆਣ ਚ ਨਾ ਆਵੇ, ਮੈਨੂੰ ਤਾਂ ਪਤਾ ਨਹੀਂ ਲੱਗਿਆ ਵੀ
ਸਿਆਣ
ਧਿਆਨ ਚ ਕਿੱਥੋਂ
ਚਾਚਾ।
ਤਾਂ ਅਗਲਿਆਂ ਨੇ ਆਉਣੋਂ ਹਟਾਤਾ ਨਾ ਫਿਰ।
ਬਈ ਯਾਰ, ਡੌਂਕੇ ਤੇ ਡੌਂਕਾ ਚੱਲਦਾ ਸੀ।
ਹਾਂ,
ਪਤੰਦਰਾ ਦਾਲ ਨਾਲ ਲਿਬੜਿਆ ਫਿਰ ਇਹਦਾ ਜੋ ਕੜਾਹੇ ਚ ਡਿੱਗ ਗਿਆ ਹੁੰਦਾ।
ਮੈਂ ਸਾਰੀ ਉਮਰ ਕਿਸੇ ਤੋਂ ਉਂਗਲ ਨਹੀਂ ਲਵਾਈ ਸੀ, ਇਹਨੇ ਮੈਨੂੰ ਕਟਵਾਤਾ ਸਬਜ਼ ਦੇ ਚਾਚ, ਮੈਂ ਕੁੱਟਿਆ ਗਿਆ।
ਇਹਨੇ ਕਟਵਾਤਾ। ਅੱਛਾ।
ਮੈਂ ਇਹਨੂੰ ਆਖਿਆ ਵੀ ਗੋਲੀ ਤੇ ਕਿ ਜਵਾਕ ਆ, ਚੱਲ ਗਾਂਹ ਨੂੰ ਬੈਠਣਾ।
ਹਾਂ
ਇਹ ਤਾਂ ਮੂਹਰਲੇ ਮੇਜ਼ ਤੇ ਬਹਿ ਗਿਆ, ਚੌੜਾ ਹੋ ਗਿਆ ਉੱਥੇ ਆਏ।
ਹਾਂ
ਤੇ ਉੱਥੇ ਭਰਾਵਾ ਉਹ ਪਤਾ ਨੀ ਕੀ ਕਹਤਾ ਇਹਨੇ, ਉਹ ਬੋਲ ਬਾਲਦੇ ਸੀ, ਗਾਣੇ ਪਿੱਛੇ ਲੜਦੇ ਸੀ, ਇਹ ਬਦਮਾਸ਼ ਬਣ ਗਿਆ।
ਹਾਂ
ਇਹਨੇ ਆਖਿਆ ਵੀ ਜਵਾਨੀ ਵਾਲਾ ਕੰਮ ਹੀ ਕਰਾਂ, ਤੇ ਮੂਹਰੇ ਚੌੜਾ ਹੋ ਗਿਆ।
ਹਾਂ
ਇਹਨੇ ਆਖਿਆ ਵੀ ਦੋ ਤਿੰਨ ਦਿਨ ਦਾ ਮੈਂ ਮਾਰੂ।
ਹਾਂ।
ਉਹਦੀ ਪਤਾ ਲੱਗਾ ਜਦੋਂ ਤੱਤੇ ਮੀਟ ਦਾ ਡੌਂਕਾ ਉੱਤੇ ਪਾਤਾ। ਹੈਂ, ਇਹ ਵੀ ਸਬਜ਼ ਦਾ ਚਾਅ ਵਾਲਾ ਕਰਦਾ ਸੀ ਨਾ।
ਚੱਲ ਕੋਈ ਨਾ, ਚੱਲ ਹੁੰਦੀਆਂ
ਚੱਲ ਹੁੰਦੀਆਂ ਹੀ
ਚੱਲ
ਆਏ ਨੀ।
ਰਹਿੰਦੀਆਂ, ਕੋਈ ਨਹੀਂ।
ਹੁਣ ਚੱਲਾਂਗੇ ਵਿਆਹ ਤੇ।
ਸਬਜ਼ ਦਾ ਰੱਖੋ ਮੇਰਾ।
ਕੋਈ ਨਾ, ਫੇਰ ਤਿਆਰ ਹੋ ਗਿਆ, ਫੇਰ ਤਿਆਰ ਹੋ ਗਿਆ।
ਹਾਂ, ਉਹ ਸਬਜ਼ ਵੀ ਖਾਣਾ ਹੁੰਦਾ ਫਿਰ ਮੁੰਡਿਆ, ਚੰਗੀ ਜਾਰੀ ਐ ਤਾਂ ਥੋੜਾ ਜਿਹਾ ਵਿਸ਼ਵਾਸ ਵਾਲਾ ਬੰਦਾ ਨਾ।
ਚੱਲ ਠੀਕ ਹੈ।
ਓਏ ਉਹ
ਹਾਂ, ਥੋੜਾ ਜਿਹਾ ਕਰ ਲਈ ਹੁਣ।
ਹੁਣ ਆਪਾਂ ਅੱਗੇ ਤੋਂ ਨਾ ਬੈਠਾਂਗੇ ਮੂਹਰੇ।
ਮੂਹਰੇ ਨਾ ਬੈਠੀ ਚੱਲ।
ਹਾਂ,
ਆਹ ਗੱਲ ਸਹੀ ਹੈ, ਪਰ ਵਿਆਹ
ਓਏ ਅਸੀਂ ਕਾਹਨੂੰ ਬਹਿੰਦੇ ਸੀ ਬਿੱਟੂ?
ਇਹ ਵੀ ਚੰਗੇ ਵਾਸਤੇ ਹੀ ਹੁੰਦਾ, ਕੁਝ ਸਿੱਖਿਆ ਹੀ ਆਪਾਂ।
ਨਹੀਂ। ਹਾਂ ਹਾਂ, ਵਿਆਹ ਨਹੀਂ ਛੱਡਣਾ ਪਰ ਮੂਹਰੇ ਨਹੀਂ।
ਹਾਂ, ਵਿਆਹ ਨਹੀਂ ਛੱਡਣਾ।
ਉਹ ਦਾਰੂ ਬੜੀ ਮਹਿੰਗੀ ਸੀ ਨਾ, ਇਹ ਇੱਕ ਥੋੜਾ ਜਿਹਾ ਲਾਲਚ ਕਰ ਗਿਆ। ਉਹ ਕਹੇ ਪਹਿਲਾਂ ਇਹ ਡਿੱਗਦਾ ਆਪਦੇ ਵਜਨ ਨਾਲ ਹੀ ਪਿਆ ਦਾਰੂ ਪੀ ਕੇ ਉੱਥੇ।
ਉਹ ਦਾਰੂ ਤਾਂ ਫਿਰ ਲਾਲਚ ਤਾਂ ਹੋ ਹੀ ਜਾਂਦਾ ਨਾ।
ਐ ਤਾਂ ਮੈਨੂੰ ਪਤਾ ਇਹਦਾ ਪੈਰ ਪੂਰ ਦਾ ਕੀ।
ਹਾਂ, ਵਜਨੀ ਪਾਲਾ ਨਾ ਫਿਰ ਆਪਦਾ।
ਬਾਕੀ ਇਹ ਵੀ ਪੈਗ ਲਾ ਕੇ ਚਾਲ ਗੱਗੂ ਗਿੱਲ ਵਾਲੀ ਹੋ ਜਾਂਦੀ ਆ ਇਹਦੇ।
ਹਾਂ, ਠੀਕ ਆ, ਉਹ ਚੱਲ ਗਏ ਫਿਰ ਯਾਰ ਮੁੰਡਿਓ ਅੱਜ ਤਾਂ।
ਇਹ ਵੀ ਸਟੇਜ ਤੇ ਪੈਸੇ,
ਚੱਲ ਗਏ ਨਾ ਹੁਣ ਤਾਂ।
ਹੂੰ
ਇਹ ਵੀ ਸਟੇਜ ਤੇ ਚੜਦਾ ਸੀ ਵਾਰ-ਵਾਰ, ਪੁੱਛ ਲੈ ਬੇਸ਼ੱਕ।
ਫੜ ਫੜ ਰੱਖਿਆ।
ਹਾਂ, ਜਵਾਨੀ ਚ ਮੈਂ ਬੜੀਆਂ ਆਰਕੈਸਟਰਾ ਵਾਲੀਆਂ ਨਚਾਈਆਂ ਭਤੀਜ ਮੈਂ ਐ ਐ ਕਰਕੇ।
ਤੇ ਬਸ ਫਿਰ
ਹਾਂ,
ਹਾਂ ਓਏ।
ਫਿਰ ਇਹਨੂੰ ਨਾਗਣ ਡਾਂਸ ਕਰਾਇਆ ਉੱਥੇ।
ਨਾਗਣ
ਦੂਜਾ ਘੁੰਮ ਘੁੰਮ ਕੇ ਥੱਲੇ।
ਚੱਲ
ਮੈਂ ਲਵਾਉਂਦਾ ਹੁੰਦਾ ਸੀ ਗੀਤ,
ਕਿਹੜਾ?
ਹੂੰ।
ਮੇਰਾ ਲੱਕ ਹਿੱਲਦਾ ਇੱਥੇ, ਮੇਰਾ ਲੱਕ ਹਿੱਲਦਾ।
ਚੱਲ ਕੋਈ ਨਹੀਂ,
ਅੱਛਾ, ਇਹ ਕੀ ਲੱਗੇ?
ਹਾਂ, ਉਹ ਕਮਲਜੀਤ ਨੀਰੂ ਦਾ।
ਹਜੇ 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 ਆਹ ਗੱਲ ਸੀ,
ਹਜੇ ਲੱਕ ਰਹਿ ਦੇ ਰਹਿ।
ਹਾਂ, ਬੜਾ ਸ਼ੌਕੀਨ ਸੀ ਮੈਂ ਕਮਲਜੀਤ ਨੀਰੂ ਦੇ ਲੱਕ ਦਾ।
ਹਜੇ ਵੀ ਦਰਦ ਦਰਦ।
ਆਓ ਤੁਹਾਡੀ ਭੈਣ।
ਇਹ ਤਾਂ ਹੁਣ ਦੋ ਜਣਿਆਂ ਨੂੰ ਫੜ ਕੇ ਤਾਂ ਖੜਾ ਕਰਨਾ ਪੈਂਦਾ, ਉਹਦੇ ਦੇ
ਆ ਜਾ ਚੱਲ।
ਨਾ ਹੋਰ ਠੀਕ ਹੈ।
ਲੱਕ ਤੇ ਸੱਟ ਵੱਜ ਗਈ ਉਹਦੇ।
ਆ ਲੈ।
ਲਓ ਜੀ।